ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਆ ਰਹੇ ਨੇ। ਵਿਜੇ ਸਾਂਪਲਾ ਪੰਜਾਬ ਬੀਜੇਪੀ ਦੇ ਪ੍ਰਧਾਨ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪ੍ਰਧਾਨ ਮੰਤਰੀ ਕਿਹੜੀ ਤਰੀਕ ਨੂੰ ਆ ਰਹੇ ਨੇ ਔਰ ਕੀ ਪ੍ਰੋਗਰਾਮ ਆ?
ਮਾਨਯ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ 18 ਤਰੀਕ ਨੂੰ MSME ਦਾ ਇੱਕ ਇੰਡਸਟਰੀਲਿਸਟ ਨੂੰ ਜਿਹੜਾ ਪੁਰਸਕਾਰ ਦੇਣ ਦਾ ਉਹਨਾਂ ਦਾ ਇੱਕ ਕਾਰਜਕ੍ਰਮ, ਸਰਕਾਰੀ ਫੰਕਸ਼ਨ ਹੈ, ਉਹਦੇ ਵਿੱਚ ਲੁਧਿਆਣਾ ਵਿਖੇ ਆ ਰਹੇ ਨੇ ਔਰ ਹਾਲ ਦੀ ਘੜੀ ਉਹਨਾਂ ਦਾ ਲੁਧਿਆਣਾ ਉਹਨਾਂ ਦਾ ਆਉਣ ਦਾ ਪ੍ਰੋਗਰਾਮ ਆ। ਉਸ ਤੋਂ ਬਾਅਦ ਅਸੀਂ ਇੱਕ ਨਿਵੇਦਨ ਕੀਤਾ ਕਿ ਅਗਰ ਉਹ ਸਾਨੂੰ ਵੀ ਮੌਕਾ ਸਮੇਂ ਹੋਵੇ, ਕਿਉਂਕਿ ਉਹਨਾਂ ਦੇ ਸਮੇਂ ਦੀ ਘਾਟ ਦਰਸਾਈ ਹੈ ਕਿ ਉਹਨਾਂ ਦੇ ਹੋਰ ਕਾਰਜਕ੍ਰਮ ਨੇ, ਪਰ ਇਨ ਕੇਸ ਕਿਤੇ ਸਾਨੂੰ ਉਹਨਾਂ ਦੇ ਵਿੱਚੋਂ ਸਮੇਂ ਦੀ ਅਸੀਂ ਬੇਨਤੀ ਕੀਤੀ, ਅਗਰ ਸਾਨੂੰ ਮਿਲਿਆ ਤਾਂ ਅਸੀਂ ਚਾਹਾਂਗੇ ਕਿ ਅਸੀਂ ਇੱਥੇ ਇੱਕ ਵੱਡੀ ਰੈਲੀ ਸ਼੍ਰੋਮਣੀ ਅਕਾਲੀ ਦਲ ਔਰ ਭਾਰਤੀ ਜਨਤਾ ਪਾਰਟੀ ਦੀ ਇੱਕ ਸਾਂਝੀ ਰੈਲੀ ਜਿਹੜੀ ਆ, ਇੱਕ ਵੱਡੀ ਰੈਲੀ।
ਅਗਰ ਉਹ ਸਮਾਂ ਦਿੰਦੇ ਨੇ ਤੇ ਰੈਲੀ ਲੁਧਿਆਣਾ 'ਚ ਹੋਊਗੀ, ਕਿੱਥੇ ਹੋ ਸਕਦੀ ਹੈ ਰੈਲੀ?
ਇਹ ਕਿਤੇ ਵੀ ਹੋ ਸਕਦੀ ਹੈ ਰੈਲੀ ਦਾ ਤਾਂ ਜਦੋਂ ਕੋਈ ਇਹਦਾ ਉਹ ਨਹੀਂ ਹੈਗਾ, ਕਿਤੇ ਵੀ ਅਸੀਂ ਜਗ੍ਹਾ ਦੇਖ ਕੇ। ਔਰ ਇਸ ਵੇਲੇ ਉਹ ਤਾਂ ਮਾਨਯ ਮੋਦੀ ਜੀ ਤਾਂ ਜਿੱਥੇ ਮਰਜ਼ੀ ਕਹਿਣ ਤੇ ਲੋਕ ਉਹਨਾਂ ਨੂੰ ਦੇਖਣ ਲਈ ਤਰਸਦੇ ਨੇ। ਇਸ ਕਰਕੇ ਉਹ ਕਿਤੇ ਵੀ ਕਹਿਣਗੇ ਅਸੀਂ ਰੈਲੀ ਕਰਾਂਗੇ ਔਰ ਲੋਕ ਪੂਰੇ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਇਸ ਵੇਲੇ ਪੂਰੀ ਤਰ੍ਹਾਂ ਉਤਸ਼ਾਹਿਤ ਹੈ, ਕਿਉਂਕਿ ਜਿਹੜਾ LOC ਦੇ ਉੱਤੇ ਉਹਨਾਂ ਨੇ ਆਰਮੀ ਦੀ ਜਿਹੜੀ ਸਰਜੀਕਲ ਜਿਹੜੀ ਹੈ ਆਪਰੇਸ਼ਨ ਕੀਤਾ, ਸਟ੍ਰਾਈਕ ਕੀਤੀ ਹੈ, ਉਹਦਾ ਅਸਰ ਲੋਕਾਂ ਦੇ ਉੱਤੇ, ਲੋਕਾਂ ਦੇ ਦਿਲੋਂ ਦਿਮਾਗ ਦੇ ਉੱਤੇ ਆ। ਇੱਥੇ ਸਿਰਫ ਭਾਰਤੀ ਜਨਤਾ ਪਾਰਟੀ ਔਰ ਸ਼੍ਰੋਮਣੀ ਅਕਾਲੀ ਦਲ ਦੇ ਨਹੀਂ, ਸਗੋਂ ਵਿਪਕਸ਼ ਦੇ ਲੋਕਾਂ ਦੇ ਵਿੱਚ ਵੀ ਬਹੁਤ ਵੱਡਾ ਜਿਹੜਾ ਇਹਦਾ ਅਸਰ ਗਿਆ। ਔਰ ਮੈਨੂੰ ਵਿਦੇਸ਼ਾਂ ਤੋਂ ਵੀ, ਤੁਸੀਂ ਵੀ ਜਾਣਦੇ ਹੋ ਕਿ ਮੀਡੀਆ ਦੇ ਨਾਲ ਤੁਹਾਡਾ ਵੀ ਚਰਨ ਜੁੜਿਆ, ਵਿਦੇਸ਼ਾਂ ਦੇ ਵਿੱਚ ਵੀ ਇਸ ਚੀਜ਼ ਦਾ ਨੂੰ ਬਹੁਤ ਵੱਡਾ ਹੁੰਗਾਰਾ ਮਿਲਿਆ ਔਰ ਇਹ ਸਾਡੇ ਲਈ ਮਾਣ ਦੀ ਗੱਲ ਹੈ।
ਚਾਰ ਰੈਲੀਆਂ ਬੀਜੇਪੀ ਕਰਨ ਜਾ ਰਹੀ ਹੈਗੀ, ਕਿਹੜੀਆਂ-ਕਿਹੜੀਆਂ ਰੈਲੀਆਂ ਨੇ ਔਰ ਕਿੱਥੇ-ਕਿੱਥੇ ਹੋਣ ਜਾ ਰਹੀਆਂ ਨੇ, ਕਿਹੜੇ ਵੱਡੇ ਲੀਡਰ ਆ ਰਹੇ ਨੇ ਇਹਨਾਂ 'ਚ?
ਅਸੀਂ ਨਵੰਬਰ ਔਰ ਦਸੰਬਰ ਦੇ ਵਿੱਚ ਚਾਰ ਵੱਡੀਆਂ ਰੈਲੀਆਂ ਕਰਨ ਜਾ ਰਹੇ ਹਾਂ ਔਰ ਇੱਕ ਮਹਿਲਾਵਾਂ ਦੀ ਯੁਵਾ ਰੈਲੀ, ਮਹਿਲਾ ਰੈਲੀ, ਕਿਸਾਨ ਰੈਲੀ ਔਰ ਅਨੁਸੂਚਿਤ ਜਾਤੀ ਵਰਗ ਦੇ ਲੋਕਾਂ ਦੀ ਇੱਕ ਰੈਲੀ। ਇਹ ਚਾਰ ਅਸੀਂ ਰੈਲੀਆਂ ਜਿਹੜੀਆਂ ਕਰਾਂਗੇ, ਇਹ ਨਵੰਬਰ ਦੇ ਪਹਿਲੇ ਔਰ ਦੂਸਰੇ ਹਫ਼ਤੇ ਤੋਂ ਲੈ ਕੇ ਦਸੰਬਰ ਦੇ ਪਹਿਲੇ ਦੂਸਰੇ ਹਫ਼ਤੇ ਤੱਕ, ਇੱਕ ਮਹੀਨੇ ਦੇ ਅੰਦਰ ਅੰਦਰ ਸਾਰੀਆਂ ਰੈਲੀਆਂ ਅਸੀਂ ਇਹਨਾਂ ਨੂੰ ਕੰਪਲੀਟ ਕਰਾਂਗੇ ਔਰ ਜਿਹੜੇ ਵੱਖ-ਵੱਖ ਸਥਾਨਾਂ ਦੇ ਉੱਤੇ ਹੋਣਗੀਆਂ। ਸੰਭਾਵਿਤ ਜਿਹੜੀਆਂ ਜਗ੍ਹਾ ਆ ਉਹ ਸਾਡੇ ਕੋਲ ਕਿਸਾਨ ਜਿਹੜੀ ਆ ਰੈਲੀ ਜਿਹੜੀ ਉਹ ਸੰਭਾਵਨਾ ਜਿਹੜੀ ਸਾਡੀ ਫਾਜ਼ਿਲਕਾ ਦੇ ਵਿੱਚ ਕਰਾਂਗੇ, SC ਦੀ ਅਸੀਂ ਜਿਹੜੀ ਆ ਉਹ ਸੰਭਾਵਨਾ ਜਲੰਧਰ ਦੇ ਵਿੱਚ ਔਰ ਮਹਿਲਾ ਪਠਾਨਕੋਟ ਔਰ ਯੁਵਾ ਦੀ ਅੰਮ੍ਰਿਤਸਰ। ਐਸੀ ਕਰਨ ਦੀ ਹਾਲੇ ਤੱਕ ਮੋਟੇ ਰੂਪ 'ਚ ਹੈ। ਕੱਲ੍ਹ ਨੂੰ ਇਹ ਸਮੀਖਿਆ ਕਰਕੇ ਕਿਤੇ ਹਾਲ ਦੀ ਘੜੀ ਸਾਡੀਆਂ ਜਗ੍ਹਾ ਇਹ ਤੈਅ ਕਰ ਲਈਆਂ।
ਕਿਹੜੇ ਕਿਹੜੇ ਵੱਡੇ ਲੀਡਰ ਆ ਰਹੇ ਨੇ, ਨੈਸ਼ਨਲ ਲੀਡਰ?
ਇਹ ਹਾਲੇ ਨੈਸ਼ਨਲ ਲੀਡਰ ਤਾਂ ਆਉਣੇ ਔਰ ਉਹਨਾਂ ਦੀਆਂ ਡੇਟਾਂ ਤਾਂ ਹਾਲੇ ਸਾਨੂੰ ਬਾਅਦ ਚ ਮਿਲਣਗੀਆਂ, ਕਿਉਂਕਿ ਅੱਜ ਹੀ ਅਸੀਂ ਜਿਹੜੀਆਂ ਤੈਅ ਕੀਤਾ ਸਾਡੇ ਉਹਦੇ 'ਚ ਆਉਣ ਤੇ ਅਸੀਂ ਹੁਣ ਇਹਨਾਂ ਤੋਂ ਸਮੇਂ ਮੰਗਾਂਗੇ ਔਰ ਜਦੋਂ ਹੀ ਸਾਨੂੰ ਸਮੇਂ ਦੇਗੇ, ਇਹਨਾਂ ਡੇਟ ਨੂੰ ਅੱਗੇ ਪਿੱਛੇ ਕਰਕੇ ਅਸੀਂ ਉਹਨੂੰ ਰੈਲੀਆਂ ਕਰਾਂਗੇ।
ਕੈਪਟਨ ਅਮਰਿੰਦਰ ਸਿੰਘ ਨੇ ਸਟੇਟਮੈਂਟ ਦਿੱਤੀ ਹੈ ਕਿ ਇਲੈਕਸ਼ਨ, ਯੂਪੀ ਦੀ ਇਲੈਕਸ਼ਨ ਕਰਕੇ ਵਾਰ ਹਿਸਟੀਰੀਆ ਪੈਦਾ ਕੀਤਾ ਜਾ ਰਿਹਾ ਬੀਜੇਪੀ ਵੱਲੋਂ, ਕਿਉਂਕਿ ਯੂਪੀ ਦੀ ਚੋਣ ਜਿੱਤਣੀ ਆ, ਇਸ ਕਰਕੇ ਵਾਰ ਦੀ ਗੱਲ ਵਾਰ-ਵਾਰ ਹੋ ਰਹੀ ਹੈ ਤਾਂ ਕਿ ਬੀਜੇਪੀ ਯੂਪੀ ਦੀਆਂ ਚੋਣਾਂ ਜਿੱਤ ਸਕੇ।
ਦੇਖੋ, ਮੈਂ ਇਹ ਕਹਿਣਾ ਕਿ ਇਹ ਕੋਈ ਸੋਚ ਸਮਝ ਕੇ ਦਿੱਤਾ ਹੋਇਆ ਬਿਆਨ ਨਹੀਂ ਹੈ, ਕਿਉਂਕਿ ਇਹ ਜਿਹੜੀਆਂ ਫੌਜਾਂ ਦੀ ਜਿਹੜਾ ਤਣਾਅ ਹੈ, ਇਕੱਲਾ ਪੰਜਾਬ 'ਚ ਨਹੀਂ ਹੈ, J&K 'ਚ ਵੀ ਹੈ, ਰਾਜਸਥਾਨ 'ਚ ਵੀ ਹੈ, ਗੁਜਰਾਤ 'ਚ ਵੀ ਹੈ। ਔਰ ਉਹ ਜਿਹੜੀਆਂ ਦੂਸਰੇ ਗੁਜਰਾਤ, ਪੰਜਾਬ ਨੂੰ ਛੱਡ ਕੇ ਬਾਕੀ ਕਿਤੇ ਵੀ ਚੁਣਾਵ ਨਹੀਂ ਹੈ। ਇਸ ਕਰਕੇ ਯੂਪੀ ਦਾ ਇਹਨਾਂ ਦੀ ਚੀਜ਼ਾਂ ਦੇ ਨਾਲ ਕੋਈ ਇੰਨਾ ਜ਼ਿਆਦਾ ਅਸਰ ਨਹੀਂ ਹੋਣਾ। ਗੁਜਰਾਤ ਔਰ ਰਾਜਸਥਾਨ ਵਰਗੇ ਔਰ J&K 'ਚ ਕਿਤੇ ਚੁਣਾਵ ਨਹੀਂ ਹੈ। ਇਹ ਦੇਸ਼ ਦੇ ਮਾਣ ਦੇ ਸਨਮਾਨ ਦੇ ਨਾਲ ਜੁੜੀਆਂ ਚੀਜ਼ਾਂ ਦੇ ਉੱਤੇ ਇੰਨੀ ਓਛੀ ਔਰ ਇੰਨੇ ਓਛੇਪਨ ਤੇ ਨਹੀਂ ਆਉਣਾ ਚਾਹੀਦਾ। ਔਰ ਵੀ ਉਹ ਵੀ ਉਦੋਂ ਜਦੋਂ ਉਹਨਾਂ ਦੇ ਪਾਰਟੀ ਦੇ ਲੀਡਰ ਨੇ ਕਹਿ ਦਿੱਤਾ ਕਿ ਬਹੁਤ ਅੱਛਾ ਸਟੈਪ ਇਹ ਚੱਕਿਆ ਗਿਆ, ਔਰ ਚਾਹੇ ਉਹਨਾਂ ਨੇ ਕਿਸੇ ਦੂਸਰੇ ਰੂਪ 'ਚ ਕਿਹਾ ਕਿ ਦੇਰ ਨਾ ਕੀਤਾ ਹੀ ਸਹੀ, ਪਰ ਠੀਕ ਕੀਤਾ ਹੈ। ਪਰ ਇਸ ਤੋਂ ਮੇਰਾ ਖਿਆਲ ਪੰਜਾਬ ਦੇ ਲੀਡਰ ਨੂੰ, ਮੇਰਾ ਖਿਆਲ ਆਪਣੇ ਸੀਨੀਅਰ ਲੀਡਰ ਨੂੰ ਮੇਰਾ ਖਿਆਲ ਫੋਲੋ ਕਰਨਾ ਚਾਹੀਦਾ।
ਪੰਜਾਬ 'ਚ
ਪਰ ਪਤਾ ਨਹੀਂ ਕਿਉਂ ਸ਼ਾਇਦ ਉਹਨਾਂ ਨੂੰ ਆਪਣੇ ਸੀਨੀਅਰ ਲੀਡਰ ਨੂੰ ਕਲਚਰ ਵੀ ਨਹੀਂ ਕਾਂਗਰਸ ਦਾ ਕਿ ਫੋਲੋ ਕਰਨ ਦਾ।
ਪੰਜਾਬ 'ਚ ਬੀਜੇਪੀ ਤੇ ਅਕਾਲੀ ਦਲ 'ਚ ਸੀਟਾਂ ਰੀਸ਼ਫਲ ਹੋ ਰਹੀਆਂ ਨੇਗੀਆਂ। ਕੁਝ ਮਾਲਵੇ ਦੀਆਂ ਸੀਟਾਂ ਤੇ ਬੀਜੇਪੀ ਆ ਰਹੀ ਹੈ, ਬਾਕੀ ਸੀਟਾਂ ਦੇ ਉੱਤੇ ਸੁਣਿਆ ਅਕਾਲੀ ਦਲ ਆ ਰਿਹਾ ਹੈਗਾ। ਕਿਹੜੀਆਂ-ਕਿਹੜੀਆਂ ਸੀਟਾਂ ਨੇ ਔਰ ਕਦੋਂ ਤੱਕ ਇਹ ਰੀਸ਼ਫਲ ਹੋਊ?
ਐਸਾ ਹਾਲੇ ਸਾਡੇ 'ਚ ਕੋਈ ਤੈਅ ਨਹੀਂ ਹੋਇਆ। ਅਸੀਂ ਬੈਠਾਂਗੇ, ਬੈਠ ਕੇ ਟੇਬਲ ਦੇ ਉੱਤੇ ਅਸੀਂ ਬੈਠ ਕੇ ਆਪਣੀ ਗੱਲਬਾਤ ਕਰਾਂਗੇ ਔਰ ਜਿਹਦੇ ਵਿੱਚ ਵੀ ਜਿਹਨੂੰ ਅਸੀਂ ਆਪਸੀ ਰਜਾਮੰਦੀ ਨਾਲ, ਇਹ ਮੈਂ ਪਹਿਲਾਂ ਕਲੀਅਰ ਕਰ ਦਿਆਂ ਕਿ ਸੀਟਾਂ ਦੀ ਰੱਦੋ ਬਦਲ, ਆਉਣਾ ਜਾਣਾ, ਐਸਾ ਕੋਈ ਇਸ਼ੂ ਨਹੀਂ ਹੈ। ਇਹ ਜਿਹੜਾ
ਇਹ ਵਿਚਾਰ ਚਰਚਾ ਤਾਂ ਚੱਲ ਰਹੀ ਹੈ ਨਾ, ਰੀਸ਼ਫਲ ਨੂੰ ਲੈ ਕੇ ਵਿਚਾਰ ਚਰਚਾ ਚੱਲ ਰਹੀ ਹੈ।
ਇਹ ਚਰਚਾ ਦਾ ਕਾਰਨ ਸੀਟਾਂ ਦਾ ਰੀਸ਼ਫਲ ਨਹੀਂ, ਇਹ ਚਰਚਾ ਦਾ ਕਾਰਨ ਸਰਕਾਰ ਦ੍ਰਿੜਤਾ ਨਾਲ ਬਣੇ, ਪੱਕੀ ਬਣਨੀ ਸੁਨਿਸ਼ਚਿਤ ਹੋ ਜਾਵੇ, ਇਹਦਾ ਮਕਸਦ ਇਹ ਹੈ।
ਇਸੇ ਕਰਕੇ ਕਿਹਾ ਜਾ ਰਿਹਾ ਕਿ ਜਿਹੜੀਆਂ ਸੀਟਾਂ ਦੇ ਉੱਤੇ ਲੱਗਦਾਗਾ ਕਿ ਬੀਜੇਪੀ ਜਿੱਤ ਸਕਦੀ ਹੈ, ਉਹਨਾਂ ਤੇ ਬੀਜੇਪੀ ਆ ਜੇ, ਜਿਹੜੀਆਂ ਸੀਟਾਂ ਤੇ ਅਕਾਲੀ ਦਲ ਨੂੰ ਲੱਗਦਾ ਜਿੱਤ ਜੇ, ਅਕਾਲੀ ਦਲ ਆ ਜੇ। ਤਾਂ ਇਹ ਵਿਚਾਰ ਚਰਚਾ ਚੱਲ ਹੀ ਰਹੀ ਹੈ ਨਾ, ਕਿਹੜੀਆਂ ਸਟਰੋਂਗ ਸੀਟਾਂ ਦੇ ਉੱਤੇ ਕਿਵੇਂ ਬੀਜੇਪੀ ਤੇ ਅਕਾਲੀ ਦਲ ਜਿੱਤੇ।
ਮੈਂ ਇਹ ਕਿਹਾ ਕਿ ਜਦੋਂ ਅਸੀਂ ਟੇਬਲ ਤੇ ਬੈਠਾਂਗੇ ਅਕਾਲੀ ਦਲ ਔਰ ਬੀਜੇਪੀ, ਫਿਰ ਅਸੀਂ ਆਪਸ ਵਿੱਚ ਤੈਅ ਕਰਾਂਗੇ। ਹਾਲੇ ਇਹਦੇ ਤੇ ਕੋਈ ਚਰਚਾ ਨਹੀਂ ਹੋਈ ਔਰ ਜਿੰਨਾ ਚਿਰ ਕੋਈ ਚਰਚਾ ਨਹੀਂ ਹੋਈ, ਉਹਦੇ ਤੇ ਮੇਰਾ ਖਿਆਲ ਗੱਲ ਕਰਨੀ ਉਹਨਾਂ ਉਚਿਤ ਵੀ ਨਹੀਂ।
ਸੋ ਇਹ ਸਨ ਵਿਜੇ ਸਾਂਪਲਾ, ਜਿਨ੍ਹਾਂ ਦਾ ਕਹਿਣਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ 18 ਤਰੀਕ ਨੂੰ ਪੰਜਾਬ ਆ ਰਹੇ ਨੇ ਲੁਧਿਆਣਾ ਦੇ ਅੰਦਰ, ਔਰ ਉਹਨਾਂ ਦਾ ਕਹਿਣਾ ਕਿ 4 ਰੈਲੀਆਂ ਬੀਜੇਪੀ ਵੱਲੋਂ ਕੀਤੀਆਂ ਜਾਣਗੀਆਂ ਜੋ ਪੰਜਾਬ ਦੀਆਂ ਵਿਧਾਨ ਸਭਾ ਚੋਣਾਂ ਨੂੰ ਮੁੱਖ ਰੱਖਦਿਆਂ ਨੇ, ਕਿਉਂਕਿ 2017 ਦੀਆਂ ਵਿਧਾਨ ਸਭਾ ਚੋਣਾਂ ਵੀ ਨੇੜੇ ਨੇ। ਕੈਮਰਾਮੈਨ ਗੁੰਜੀਤ ਦੇ ਨਾਲ ਯਾਦਵਿੰਦਰ ਸਿੰਘ, ABP Sanjha, Chandigarh.